Britain ਵਿੱਚ ਕੋਰੋਨਾ ਸੰਕਰਮਣ ਦਾ ਇੱਕ ਨਵਾਂ ਸਟ੍ਰੇਨ ਸਾਹਮਣੇ ਆਉਣ ਤੋਂ ਬਾਅਦ ਜਿੱਥੇ ਪੂਰੀ ਦੁਨੀਆ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ ਅਤੇ ਭਾਰਤ ਦੇ ਵਿੱਚ ਬ੍ਰਿਟੇਨ ਤੋਂ ਆਉਣ ਜਾਣ ਵਾਲੀਆਂ ਫਲਾਈਟਸ ਵੀ ਬੰਦ ਕਰ ਦਿੱਤੀਆਂ ਗਈਆਂ, ਉੱਥੇ ਹੀ ਪੰਜਾਬ ਦੇ Ludhiana ਵਿੱਚ ਬ੍ਰਿਟੇਨ ਤੋਂ ਆਏ ਇੱਕ ਯਾਤਰੀ ਦੇ ਪਹੁੰਚਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਕੇਂਦਰ ਸਰਕਾਰ ਦੇ ਨਿਰਦੇਸ਼ਾਂ ਤੋਂ ਬਾਅਦ ਦਿੱਲੀ ਭੇਜ ਦਿੱਤਾ ਗਿਆ। ਘਟਨਾ ਦੀ ਪੁਸ਼ਟੀ ਕਰਦੇ ਹੋਏ Ludhiana ਦੇ A D C development Sandeep Kumar ਨੇ ਦੱਸਿਆ ਕਿ ਬ੍ਰਿਟੇਨ ਤੋਂ ਆਇਆ ਇੱਕ ਯਾਤਰੀ Ludhiana ਪਹੁੰਚ ਗਿਆ ਸੀ ਅਤੇ ਇੱਥੇ ਫੋਰਟਿਸ ਹਸਪੀਟਲ ਦੇ ਵਿੱਚ ਭਰਤੀ ਹੋ ਗਿਆ ਸੀ। ਹਾਲਾਂਕਿ ਹੁਣ ਪ੍ਰਸ਼ਾਸਨ ਨੂੰ ਖਬਰ ਮਿਲੀ ਅਤੇ ਉਸ ਨੂੰ ਕੇਂਦਰ ਸਰਕਾਰ ਦੇ ਨਿਰਦੇਸ਼ਾਂ ਤੋਂ ਬਾਅਦ ਦਿੱਲੀ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਉਸ ਦੀ ਪਤਨੀ ਦੀ ਰਿਪੋਰਟ ਨੈਗੇਟਿਵ ਆਈ ਹੈ, ਲੇਕਿਨ ਪ੍ਰਸ਼ਾਸਨ ਦੇ ਵੱਲੋਂ ਹਸਪਤਾਲ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅ, ਇੱਕ ਮਰੀਜ਼ ਜੋ ਹੈ ਸਾਨੂੰ ਪਤਾ ਲੱਗਿਆ, I got a call ਕਿ ਬਈ ਇੱਕ ਬੰਦਾ ਜੋ ਹੈ ਅ, ਅ, ਦਿੱਲੀ ਏਅਰਪੋਰਟ ਤੋਂ ਮਿਸ ਹੋ ਗਿਆ and he has reached Ludhiana ਜੀ। ਅ, ਤੇ ਇੱਥੇ ਆ ਕੇ ਫੋਰਟਿਸ ਦੇ ਵਿੱਚ ਐਡਮਿਟ ਹੋ ਗਿਆ, ਬਟ ਉਹਦੀ ਸਟ੍ਰੇਨ ਕਲੀਅਰ ਨਹੀਂ ਸੀ because as per Government of India guidelines ਜੋ ਹੈ ਯੂਕੇ ਤੋਂ ਆਉਣ ਵਾਲੇ ਬੰਦਿਆਂ ਨੂੰ ਜੋ ਹੈ ਉਹਨਾਂ ਨੂੰ ਆਈਸੋਲੇਟ ਕਰਨਾ ਹੈ ਤੇ ਉਹਨਾਂ ਨੂੰ ਜਨਰਲ ਪਬਲਿਕ ਦੇ ਵਿੱਚ ਮਿਕਸ ਨਹੀਂ ਹੋਣ ਦੇਣਾ ਹੈ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਇੱਕ ਨਈ ਸਟ੍ਰੇਨ ਜੋ ਹੈ। ਹਾਂਜੀ ਹਾਂਜੀ ਤੇ ਉਹ ਬੰਦਾ ਇੱਥੇ ਫੋਰਟਿਸ ਦੇ ਵਿੱਚ ਐਡਮਿਟ ਹੋ ਗਿਆ ਸੀ। ਉਹ ਸਾਨੂੰ we got a call from Delhi ਕਿ ਉਹਨੂੰ ਵਾਪਸ ਜੋ ਹੈ ਦਿੱਲੀ ਭੇਜਿਆ ਜਾਵੇ। As per their guidelines and details, we have sent him back.
Bureau report, S M Z News.